ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ Majithia ਨੂੰ ਝਿੜਕਾਂ ਪਈਆਂ ਨੇ ਅਦਾਲਤ ਵੱਲੋਂ। ਜੇਕਰ ਗੱਲ ਕਰੀਏ ਤੇ ਇੱਕ ਪਾਸੇ ਉਹਨਾਂ ਵੱਲੋਂ ਜੋ ਕਿਹਾ ਗਿਆ ਬਾਰ-ਬਾਰ ਕਿ ਮੇਰੇ ਉੱਤੇ ਰੰਜਿਸ਼ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਲੇਕਿਨ ਉਹਨਾਂ ਨੂੰ ਵੱਡੇ ਪੱਧਰ ਤੇ ਗਾਲਾਂ ਪਈਆਂ ਨੇ। ਜੇਕਰ ਗੱਲ ਕਰੀਏ ਤਾਂ ਉਹਨਾਂ ਦੀਆਂ ਜਿਹੜੀਆਂ ਫਾਈਲਾਂ ਨੂੰ ਨਕਾਰ ਦਿੱਤਾ ਗਿਆ ਅਦਾਲਤ ਨੇ। ਜੇਕਰ ਗੱਲ ਕਰੀਏ ਜਿੱਥੇ ਉਹਨਾਂ ਦੇ ਜੋ ਹੈ ਆਪਣੇ ਹੀ ਵਕੀਲ ਦਲੀਲਾਂ ਅਪੀਲਾਂ ਦੀਆਂ ਗੱਲਾਂ ਕਰਦੇ ਸੀ, ਲੇਕਿਨ ਉਹਨਾਂ ਵੱਲੋਂ ਫਿਰ ਸੋਧ ਮੰਗ ਲਈ ਗਈ ਹੈ 4 ਹਫ਼ਤਿਆਂ ਦੀ। ਤੇ ਜੇਕਰ ਗੱਲ ਕਰੀਏ ਤਾਂ 4 ਹਫ਼ਤੇ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਏਗਾ ਬਿਕਰਮ ਸਿੰਘ Majithia ਨੂੰ। ਉਸ ਤੋਂ ਵੱਡੀ ਗੱਲ ਕਰਨ ਜਾ ਰਹੇ ਹਾਂ ਕਿ ਹੁਣ ਜੋ ਹੈ ਬਿਕਰਮ ਸਿੰਘ Majithia ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੋਲਦੇ ਨਜ਼ਰ ਆਏ ਕਿ ਇਹਨਾਂ ਵੱਲੋਂ ਮੇਰੇ ਉੱਤੇ ਝੂਠੇ ਦੋਸ਼ ਲਾ ਰਹੇ ਨੇ, ਜਿੱਥੇ ਬਿਕਰਮ ਸਿੰਘ Majithia ਦੇ ਜੋ ਨੇ ਵਕੀਲ ਵੀ ਕਹਿੰਦੇ ਨਜ਼ਰ ਆਏ ਕਿ ਬਿਕਰਮ ਸਿੰਘ Majithia ਉੱਤੇ ਝੂਠੇ ਦੋਸ਼ ਲਗਾਏ ਜਾ ਰਹੇ ਨੇ, ਲੇਕਿਨ ਬਿਕਰਮ ਸਿੰਘ Majithia ਨੇ ਹਜੇ ਤੱਕ ਵੀ ਇੱਕ ਵੀ ਸਬੂਤ ਉਹਨਾਂ ਦੇ ਵਕੀਲਾਂ ਵੱਲੋਂ ਪੇਸ਼ ਨਹੀਂ ਕੀਤਾ ਗਿਆ, ਜੋ ਕਿ ਸਪਸ਼ਟੀਕਰਨ ਕਰਨ ਵਾਸਤੇ ਉਹਨਾਂ ਨੇ 4 ਹਫ਼ਤੇ ਦਾ ਹੋਰ ਟਾਈਮ ਮੰਗ ਲਿਆ ਹੈ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ਰੇਆਮ ਕਿਹਾ ਗਿਆ ਕਿ ਸਾਡੇ ਕੋਲ ਦਲੀਲਾਂ ਵੀ, ਅਪੀਲਾਂ ਵੀ ਨੇ, ਸਾਡੇ ਕੋਲ ਸਬੂਤ ਵੀ ਨੇ, ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਕੋਲ ਹਰ ਇੱਕ ਸਬੂਤ ਵੀ ਹੈ, ਦਲੀਲ ਹੈ, ਅਪੀਲ ਹੈ, ਅਸੀਂ ਪੇਸ਼ ਕਰਾਂਗੇ ਔਰ ਕਰ ਵੀ ਰਹੇ ਹਾਂ। ਜੇਕਰ ਗੱਲ ਕਰੀਏ ਤਾਂ ਜਿੱਥੇ ਬਿਕਰਮ ਸਿੰਘ Majithia ਵੱਲੋਂ ਜਿਹੜੀ ਔਰੇਂਜ ਸ਼੍ਰੇਣੀ ਬਾਰੇ ਵੀ ਮੰਗ ਕੀਤੀ ਗਈ ਕੋਰਟ ਦੇ ਵਿੱਚ, ਦੂਸਰੇ ਪਾਸੇ ਉਹਨਾਂ ਨੇ ਖਾਣੇ ਬਾਰੇ ਵੀ ਗੱਲ ਕੀਤੀ ਤੇ ਜਿੱਥੇ ਉਹਨਾਂ ਨੇ ਕਿਹਾ ਬੈਰਕ ਵੀ ਬਦਲੀ ਜਾਵੇ, ਲੇਕਿਨ ਅਦਾਲਤ ਨੇ ਕਿਹਾ ਕਿ ਇਹ ਕਾਨੂੰਨੀ ਕੰਮ ਹੈ, ਜਿੱਥੇ ਹਰ ਸੰਵਿਧਾਨ ਹਰ ਇੱਕ ਆਮ ਤੋਂ ਲੈ ਕੇ ਖਾਸ ਬੰਦੇ ਲਈ, ਸਭ ਲਈ ਸੇਮ ਹੈ। ਜੇਕਰ ਜੇਲ੍ਹ ਦੇ ਵਿੱਚ ਤੁਸੀਂ ਕਿਸੇ ਬੈਰਕ 'ਚ ਰਹਿ ਰਹੇ ਹੋ, ਜਿੱਥੇ ਚਾਹੇ ਉੱਥੇ ਦੋ ਕੈਦੀ ਨੇ, ਚਾਰ ਕੈਦੀ ਨੇ, ਤੁਸੀਂ ਉੱਥੇ ਕੈਦੀ ਹੀ ਹੋ ਤੇ ਤੁਹਾਨੂੰ ਉਹਨਾਂ ਨਾਲ ਹੀ ਰਹਿਣਾ ਪਏਗਾ, ਨਾ ਹੀ ਤੁਹਾਨੂੰ ਕੋਈ ਬੈਰਕ ਬਦਲੀ ਜਾਏਗੀ, ਤੁਹਾਨੂੰ ਆਮ ਹੀ ਖਾਣਾ ਦਿੱਤਾ ਜਾਵੇਗਾ। ਤੇ ਨਾਭਾ ਦੀ ਜੇਲ੍ਹ ਦੇ ਵਿੱਚ ਜਿਸ ਤਰ੍ਹਾਂ ਦੂਜੇ ਕੈਦੀਆਂ ਨਾਲ ਬਿਹੇਵ ਹੋਏਗਾ, ਉਹੀ ਬਿਹੇਵੀਅਰ ਤੁਹਾਡੇ ਨਾਲ ਕੀਤਾ ਜਾਵੇਗਾ। ਲੇਕਿਨ ਹੁਣ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਬਿਕਰਮ ਸਿੰਘ Majithia ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਨਿਰਦੋਸ਼ ਹਾਂ, ਮੇਰੇ ਉੱਤੇ ਬਦਲਾਖੋਰੀ ਦੀ ਰੰਜਿਸ਼ ਕੀਤੀ ਜਾ ਰਹੀ ਹੈ, ਮੇਰੇ ਉੱਤੇ ਜੋ ਹੈ ਬਦਲਾਖੋਰੀ ਦੀ ਰੰਜਿਸ਼ ਕੀਤੀ ਜਾ ਰਹੀ ਹੈ, ਮੇਰੀਆਂ ਦਲੀਲਾਂ ਅਪੀਲਾਂ ਨੂੰ ਨਹੀਂ ਸੁਣਿਆ ਜਾ ਰਿਹਾ, ਮੈਨੂੰ ਔਰੇਂਜ ਸ਼੍ਰੇਣੀ ਨਹੀਂ ਦਿੱਤੀ ਜਾ ਰਹੀ, ਮੈਨੂੰ ਖਾਣਾ ਨਹੀਂ ਦਿੱਤਾ ਜਾ ਰਿਹਾ, ਤਾਂ ਉਹਦੇ ਤੇ ਹੀ ਇੱਕ ਵੱਡੀ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆਈ ਹੈ, ਜੋ ਤੁਹਾਨੂੰ ਅਗਲੀ ਆਡੀਓ ਸੁਣਾਵਾਂਗੇ। ਉਹ ਜੋ ਆਡੀਓ ਹੈ ਉਹ ਸਰਕਾਰੀ ਵਕੀਲ ਦੀ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਜੋ ਸਰਕਾਰੀ ਵਕੀਲ ਨੇ ਕੱਲ ਉਸ ਤੋਂ ਬਾਅਦ ਪੇਸ਼ ਕੀਤਾ ਕਿ ਕੀ ਗੱਲਾਂ ਜੋ ਕੱਲ ਅਦਾਲਤ ਦੇ ਵਿੱਚ ਹੋਈਆਂ ਨੇ।
ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਕੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਦਿੱਤੇ ਜਾਂਦੇ ਨੇ ਤੇ ਕੋਰਟ ਆਰਡਰ ਦਾ ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ, ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹ ਜਿਹੀ ਚੀਜ਼ਾਂ। ਦੇਖੋ, ਸਿਕਿਉਰਿਟੀ ਦਾ, ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ ਐਸਐਸਪੀ ਸਾਹਿਬ ਨੇ ਦੇਖਣਾ ਸੀ, it was present in the court। ਉਹਨਾਂ ਜਦੋਂ ਕੋਰਟ ਦੇ ਵਿੱਚ ਜੋ ਕੁਝ ਹੋਇਆ, ਕੋਰਟ ਦੇ ਅੰਦਰ ਹੋਇਆ, ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ। ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਆ ਜਸਟ ਫਾਰ ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ
ਉਹ ਸਰਕਾਰੀ ਵਕੀਲ ਵੱਲੋਂ ਇਹ ਕਹਿ ਰਹੇ ਨੇ ਕਿ ਜੋ ਕੋਰਟ ਦੇ ਵਿੱਚ ਗੱਲ ਨਹੀਂ ਮੰਨੀ ਜਾ ਰਹੀ, ਜੋ ਉਹਨਾਂ ਵੱਲੋਂ, ਬਿਕਰਮ ਸਿੰਘ Majithia ਵੱਲੋਂ ਸਿਰਫ ਇੱਕ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਜੋ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਉਹ ਨਿਰਦੋਸ਼ ਨੇ, ਉਹਨਾਂ ਨੂੰ ਖਾਣਾ ਨਹੀਂ ਦਿੱਤਾ ਜਾ ਰਿਹਾ, ਜਾਂ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੂੰ ਬੈਰਕ ਦੇ ਵਿੱਚ ਰੱਖਿਆ ਜਾ ਰਿਹਾ, ਸਿਰਫ ਇੱਕ ਉਹ ਸਟੰਟਬਾਜ਼ੀਆਂ ਕਰਦੇ ਦਿਖਾਈ ਦੇ ਰਹੇ ਨੇ। ਲੇਕਿਨ ਬਿਕਰਮ ਸਿੰਘ Majithia ਉੱਤੇ ਪੱਕੇ ਹੱਥ ਪਾਏ ਗਏ ਨੇ, ਵਿਜੀਲੈਂਸ ਵੱਲੋਂ ਵੀ ਸਬੂਤ ਨੇ, ਦੂਸਰੇ ਪਾਸੇ ਸਰਕਾਰੀ ਵਕੀਲਾਂ ਕੋਲ ਵੀ ਦਲੀਲਾਂ ਨੇ, ਅਪੀਲਾਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਪੱਕੇ ਹੱਥ ਪਾਏ ਨੇ, ਲੇਕਿਨ ਵਾਰ-ਵਾਰ ਜੋ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੁੰਦੀ ਹੈ ਤਾਂ ਉਸ ਦੌਰਾਨ ਉਹਨਾਂ ਦੇ ਵਕੀਲਾਂ ਵੱਲੋਂ ਜਾਂ ਬਿਕਰਮ ਸਿੰਘ Majithia ਵੱਲੋਂ ਸਿਰਫ ਇੱਕ ਸਟੰਟਬਾਜ਼ੀ ਕੀਤੀ ਜਾਂਦੀ ਹੈ, ਜਿੱਥੇ ਅਦਾਲਤ ਉਹਨਾਂ ਨੂੰ ਨਕਾਰਦੀ ਸਾਹਮਣੇ ਨਜ਼ਰ ਆ ਰਹੀ ਹੈ। ਅਦਾਲਤ ਨੇ ਕਿਹਾ ਹੈ ਕਿ ਜੇਕਰ ਤੁਸੀਂ ਇਹੋ ਜਿਹੇ ਕੰਮ ਕਰਨੇ ਨੇ ਤਾਂ ਫਿਰ ਤੁਸੀਂ ਕੋਈ ਆਪਦਾ ਸਟਰੋਂਗ ਸਬੂਤ ਪੇਸ਼ ਕਰੋ। ਇਹ ਕੀ ਗੱਲ ਹੋਈ ਕਿ ਤੁਸੀਂ ਬਿਨਾਂ ਗੱਲ ਦੀਆਂ ਆਪਦੀਆਂ ਜਿਹੜੀਆਂ ਨੇ ਪੇਸ਼ੀਆਂ ਰੱਖੀਆਂ ਜਾ ਰਹੀਆਂ ਨੇ, ਤੁਹਾਡੇ ਵੱਲੋਂ ਗੱਲਾਂ ਰੱਖੀਆਂ ਜਾ ਰਹੀਆਂ ਨੇ, ਮੈਨੂੰ ਔਰੰਜ ਸ਼੍ਰੇਣੀ ਦੇ ਦਿਓ, ਮੈਨੂੰ ਖਾਣਾ ਚੰਗਾ ਦੇ ਦਿਓ, ਇਹ ਕੋਈ ਗੱਲ ਨਹੀਂ ਹੈਗੀ। ਤੇ ਇਹ ਸਰਕਾਰੀ ਵਕੀਲ ਕਹਿੰਦੇ ਨਜ਼ਰ ਆ ਰਹੇ ਨੇ।